ਅੱਜ ਪ੍ਰੈਸ ਸੰਘਰਸ਼ ਜਰਨਲਿਸਟ ਐਸੋਸੀਏਸ਼ਨ ਦੀ ਹੋਈ ਜ਼ਿਲ੍ਹਾ ਪੱਧਰੀ ਮੀਟਿੰਗ ਪੱਤਰਕਾਰਾਂ ਦੇ ਫ੍ਰੀ ਬੱਸ ਸਫ਼ਰ ਨੂੰ ਲੈ ਕੇ ਭੜਕੇ ਪੱਤਰਕਾਰ ਅੱਜ ਪ੍ਰੈਸ ਸੰਘਰਸ਼ ਜਰਨਲਿਸਟ ਐਸੋਸੀਏਸ਼ਨ ਦੀ ਮੀਟਿੰਗ ਜ਼ਿਲ੍ਹਾ ਪ੍ਰਧਾਨ ਤਰਨਤਾਰਨ ਪੁਸ਼ਪਿੰਦਰ ਸਿੰਘ ਬੰਟੀ ਦੀ ਰਹਿਨਮਾਈ ਹੇਠ ਹੋਈ ਜਿਸ ਦੀ ਪ੍ਰਧਾਨਗੀ ਤਰਸੇਮ ਸਿੰਘ ਪਪਾਲ ਨੇ ਕੀਤੀ ਜਿਸ ਵਿੱਚ ਉਹ ਚੇਚੇ ਤੌਰ ਤੇ ਪ੍ਰੈਸ ਸੰਘਰਸ਼ ਜਰਨਲਿਸਟ ਐਸੋਸੀਏਸ਼ਨ ਦੇ ਆਲ ਇੰਡੀਆ ਪ੍ਰਧਾਨ ਸੰਜੀਪ ਪੁੰਜ ਨੇ ਸ਼ਿਰਕਤ ਕੀਤੀ। ਤੁਹਾਨੂੰ ਦੱਸ ਦਈਏ ਅੱਜ ਸਥਾਨਕ ਸ਼ਹਿਰ ਦੇ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਨਿਵਾਸ ਵਿਖੇ ਇੱਕ ਮੀਟਿੰਗ ਦੌਰਾਨ ਪ੍ਰੈਸ ਸੰਘਰਸ਼ ਦੇ ਕੌਮੀ ਪ੍ਰਧਾਨ ਸੰਜੀਪ ਪੁੰਜ ਨੇ ਪੱਤਰਕਾਰਾਂ ਦੀਆਂ ਦਰਪੇਸ਼ ਮੁਸ਼ਕਲਾਂ ਤੇ ਵਿਚਾਰ-ਵਿਮਰਸ਼ ਮਗਰੋਂ ਪੱਤਰਕਾਰਾਂ ਦੇ ਬਹੁਮੁੱਲੇ ਸੁਝਾਵਾਂ ਨੂੰ ਪ੍ਰਵਾਨਗੀ ਦਿੱਤੀ। ਪੱਤਰਕਾਰਾਂ ਦੀਆਂ ਲੰਬੇ ਸਮੇਂ ਤੋਂ ਲਟਕਦੀਆਂ ਆ ਰਹੀਆਂ ਮੰਗਾਂ ਤੇ ਬੋਲਦੇ ਆ ਪ੍ਰਧਾਨ ਪੁੰਜ ਨੇ ਕਿਹਾ ਕਿ ਪਿਛਲੀ ਸੂਬਾ ਸਰਕਾਰ ਨੇ ਪੱਤਰਕਾਰ ਸਾਥੀਆਂ ਨਾਲ ਵਿਤਕਰਾ ਕਰਦਿਆਂ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਪੰਜਾਬ ਦੇ ਆਧਾਰ ਕਾਰਡ ਤੇ ਹੀ ਔਰਤਾਂ ਦਾ ਬਸ ਸਫਰ ਮਾਫ ਕਰ ਦਿੱਤਾ ਸੀ ਜਦੋਂ ਕਿ ਪੱਤਰਕਾਰਾਂ ਵੱਲੋਂ अनेका ਮੰਗ ਪੱਤਰ ਦੇਣ ਦੇ ਬਾਵਜੂਦ ਵੀ ਪੱਤਰਕਾਰਾਂ ਨੂੰ ਉਹਨਾਂ ਦੇ ادارےਵਾਂ ਵੱਲੋਂ ਜਾਰੀ ਕਾਡਾਂ ਤੇ ਬਸ ਸਫਰ ਸਹੂਲਤਾਂ ਨਹੀਂ ਦਿੱਤੀਆਂ ਜਾ ਰਹੀਆਂ ਜਿਸ ਨੂੰ ਲਾਜ਼ਮੀ ਕਰਨਾ ਚਾਹੀਦਾ ਹੈ ਪੁੰਜ ਨੇ ਕਿਹਾ ਕਿ ਆਮ ਵਿਅਕਤੀ ਨੂੰ ਖਾਸ ਬਣਾਉਣ ਵਾਲਾ ਪੱਤਰਕਾਰ ਲੁਕੀਆਂ ਛੁਪੀਆਂ ਖਬਰਾਂ ਨੂੰ ਪ੍ਰਕਾਸ਼ਿਤ ਕਰਕੇ ਇਨਸਾਫ ਦਿਵਾਉਣ ਵਾਲਾ ਪੱਤਰਕਾਰ ਜਿਸ ਨੂੰ ਸਰਕਾਰ ਅਣਗਹਿਲੀਆਂ ਕਰ ਰਹੀਆਂ ਹਨ ਜੋ ਕਿ ਬਰਦਾਸ਼ਤ ਤੋਂ ਬਾਹਰ ਹੈ ਪੰਜ ਨੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਪਾਸੋਂ ਮੰਗ ਕਰਦਿਆਂ ਕਿਹਾ ਕਿ ਪੱਤਰਕਾਰਾਂ ਦਾ ਬਸਫਰ ਅਖਬਾਰਾਂ ਤੇ ਟੀਵੀ ਚੈਨਲਾਂ ਵੱਲੋਂ ਜਾਰੀ ਕਾਡਾਂ ਤੇ ਫ੍ਰੀ ਕੀਤਾ ਜਾਵੇ ਮੈਂ ਸੰਜੀਵ ਪੰਜ ਆਲ ਇੰਡੀਆ ਪ੍ਰਸੰਗਰਸ਼ ਜਰਨਲਿਸਟ ਐਸੋਸੀਏਸ਼ਨ ਅੱਜ ਪ੍ਰਸੰਗਰਸ਼ ਜਨ ਐਸੋਸੀਏਸ਼ਨ ਦੀ ਇੱਕ ਮੀਟਿੰਗ ਤਰਨਤਨ ਵਿਕੇ ਕਰਵਾਈ ਗਈ ਹੈ ਔਰ ਮੀਟਿੰਗ ਵਿੱਚ ਲਗਭਗ ਸਾਰੀਆਂ ਖਬਰਾਂ ਦੇ ਪੱਤਰਕਾਰਾਂ ਨੇ ਸ਼ਿਰਕਤ ਕੀਤੀ ਹੈ ਚਾਹੇ ਉਹ ਤਰਨਤਨ ਸਿਟੀ ਦੇ ਸੀਗੇ ਜਾਂ ਦੂਰੋਂ ਨੇੜੇੋਂ ਜਿਹੜੇ ਕਸਬਿਆਂ ਤੋਂ ਸੀਗੇ ਪੱਤਰਕਾਰ ਪਹੁੰਚੇ ਨੇ ਉਹਨਾਂ ਨਾਲ ਵਿਚਾਰ-ਵਿਮਰਸ਼ ਕੀਤਾ ਗਿਆ ਜਿਹੜੇ ਪੱਤਰਕਾਰਾਂ ਦੀ ਸਮੱਸਿਆਵਾਂ ਸੀਗੀਆਂ ਉਹ ਬੜੇ ਧਿਆਨ ਨਾਲ ਸੁਣੀਆਂ ਗਈਆਂ ਸਮਝੀਆਂ ਗਈਆਂ ਨੇ ਉਹਦੇ ਵਿੱਚ ਸਾਡੇ ਧਿਆਨ 'ਚ ਪਹਿਲਾਂ ਵੀ ਬੜੀ ਬੜੀ ਐਤ ਹੁਣ ਫਿਰ ਕੁਝ ਪੱਤਰਕਾਰਾਂ ਨੇ ਸ਼ਿਕਾਇਤ ਕੀਤੀ ਹੈ ਕਿ ਜਿਹੜਾ ਡੀਪੀਆਰ ਉਹ ਡੀਪੀਆਰੋ ਨੂੰ ਜਦੋਂ ਕਾਰਡ ਜਾਰੀ ਕੀਤੇ ਜਾਂਦੇ ਆ ਉਹਦੇ ਵਿੱਚ ਉਹਨਾਂ ਨੂੰ ਜਾਣ ਬੁਝ ਕੇ ਹਰਾਸਮੈਂਟ ਕੀਤਾ ਜਾਂਦਾ ਪਰੇਸ਼ਾਨ ਕੀਤਾ ਜਾਂਦਾ ਕਿ ਉਹਨਾਂ ਦੇ ਕਾਰਡ ਨਾ ਭਨ ਸਵਾਲ ਇੱਥੇ ਉੱਠਦਾ ਕਿ ਡੀਪੀਆਰ ਜੋ ਮਰਜ਼ੀ ਕਰੇ ਕਰੇ ਜਾਂ ਨਾ ਕਰੇ ਪਰ ਸਰਕਾਰ ਦੇ ਵੀ ਕੁਝ ਦਿਸ਼ਾ ਨਿਰਦੇਸ਼ ਹੁੰਦੇ ਆ ਉਹਦੀ ਪਾਲਣਾ ਕਰਨੀ ਚਾਹੀਦੀ ਕਾਨੂੰਨ ਦੀ ਜਿਹੜੀ ਹੈ ਉਹਨਾਂ ਦੇ ਪਾਲਣਾ ਕਰਨੀ ਚਾਹੀਦੀ ਹੈ ਸਾਰਿਆਂ ਨੂੰ ਔਰ ਆਪਣੀ ਡਿਊਟੀ ਨੂੰ ਸਹੀ ਢੰਗ ਨਾਲ ਕਰਨਾ ਚਾਹੀਦਾ ਜੇਕਰ ਪੱਤਰਕਾਰ ਸਹੀ ਢੰਗ ਨਾਲ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਨੇ ਤਾਂ ਡੀਪੀਆਰੋ ਨੂੰ ਵੀ ਸਹੀ ਢੰਗ ਨਾਲ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਆ ਇੱਕ ਕਾਰਡ ਦੇ ਨਾਲ ਕੋਈ ਕਿਸੇ ਦੀ ਪੱਤਰਕਾਰ ਦੀ ਤਨਖਾਹ ਨਹੀਂ ਲੱਗਦੀ ਡੀਪੀਆਰਓ ਪੱਤਰਕਾਰ ਨਿਯੁਕਤ ਨਹੀਂ ਕਰਦਾ ਪੱਤਰਕਾਰ ਨਿਯੁਕਤ ਕਰਦਾ ਹੈ ਅਦਾਰਾ ਅਖਬਾਰ ਚੈਨਲ ਜਿਹਦੇ ਨਾਲ ਉਹ ਵਿਅਕਤੀ ਜੁੜਦਾ ਹੈ ਉਹ ਉਹਨੂੰ ਪੱਤਰਕਾਰ ਬਣਾਉਂਦਾ ਹੈ ਔਰ ਸਿਰਫ ਇੰਨੀ ਕੀ ਗੱਲ ਦੀ ਹੈ yellow card ਦੀ ਕਿ yellow card ਜਦੋਂ ਜਾਰੀ ਹੁੰਦਾ ਵਾ ਉਹਦੇ ਨਾਲ ਇੱਕ ਪੱਤਰਕਾਰ ਦੀ ਇੱਕ ਜਿਹੜੀ ਸਮੱਸਿਆ ਹੁੰਦੀ ਹੈ ਉਹ ਛੋਟੀ ਉਹ ਹੱਲ ਹੋ ਜਾਂਦੀ ਕਿ ਜਦੋਂ ਕੋਈ ਮੀਟਿੰਗ ਹੁੰਦੀ ਹੈ ਸਰਕਾਰੀ ਇਹਦੇ ਵਿੱਚ ਇੱਕ yellow card ਦੇ ਨਾਲ ਹੀ ਜਿਹੜੀ ਉਹਨੂੰ ਅੰਦਰ ਜਾਂਦੀ ਇਜਾਜ਼ਤ ਦਿੱਤੀ ਜਾਂਦੀ ਹੈ ਜਿੱਥੇ ਕੋਈ ਮੰਤਰੀ ਆਇਆ ਹੁੰਦਾ ਕੋਈ ਨੇਤਾ ਵੱਡਾ ਕੋਈ ਪਹੁੰਚਦਾ ਵਾ ਤੇ ਉਹਦੀ ਜਿਹੜੀ ਆ ਉਹ ਕਵਰੇਜ ਕਰ ਸਕਦਾ ਹੈ ਇਸ ਕਰਕੇ ਸੋ ਗੱਲ ਇਹ ਕਿ ਸੂਬਾ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਹੈ ਮੁੱਖ ਮੰਤਰੀ ਪੰਜਾਬ بڑے ਮੁੱਦੇ ਚੱਲ ਰਹੇ ਨੇ ਪੰਜਾਬ ਵਿੱਚ ਜੁਰਮ ਦੀ ਸੀਮਾ ਜਿਹੜੀ ਆ ਚਰਮ ਸੀਮਾ ਤੇ ਪਹੁੰਚ ਚੁੱਕੀ ਹੈ ਔਰ ਪੱਤਰਕਾਰ ਜਿਹੜੇ ਨੇ ਇੰਨਾ ਲੋਕਾਂ ਦੀ ਕਵਰੇਜ ਕਰਕੇ ਇੱਕ ਛੋਟੇ ਜਿਹੇ ਵਿਅਕਤੀ ਨੂੰ ਵੱਡਾ ਵਿਅਕਤੀ ਬਣਾ ਕੇ ਖੜਾ ਕਰ ਦਿੰਦੇ ਆ ਛੋਟਾ ਜਿਹਾ ਵਿਅਕਤੀ ਜਿਹੜਾ ਕਐਮਐਲਏ ਬਣਾਇਆ ਜਾਂਦਾ ਉਹਨੂੰ ਕੌਂਸਲਰ ਵੀ ਬਣਾਇਆ ਜਾਂਦਾ ਐਮਪੀ ਵੀ ਬਣਾਇਆ ਜਾਂਦਾ ਔਰ ਇਹ ਪੱਤਰਕਾਰਾਂ ਦੀ ਜਿਹੜੀ ਹੈ ਉਸ ਹੈਲਪ ਨਾਲ ਹੀ ਬਣਾਇਆ ਜਾਂਦਾ ਉਹਦੀ ਸਹਾਇਤਾ ਨਾਲ ਹੀ ਬਣਾਇਆ ਜਾਂਦਾ ਇੱਕ ਪੱਤਰਕਾਰ ਕਿਸੇ ਵੀ ਵਿਅਕਤੀ ਨੂੰ ਇੰਨੀ ਪਾਕਤ ਰੱਖਦਾ ਕਿ ਉਹਦੇ ਜਿਹੜੇ ਕੰਮ ਨੇ ਉਹ ਜਨਤਕ ਕਰਕੇ ਉਹਨੂੰ ਉਹਦੀ ਪਛਾਣ ਜਿਹੜੀ ਹੈ ਸਹੀ ਢੰਗ ਨਾਲ ਲੋਕਾਂ ਤੱਕ ਪਹੁੰਚਾ ਕੇ ਉਹਨੂੰ ਕੋਈ ਹیثیت ਮੁਕਾਮ ਤੱਕ ਪਹੁੰਚਾਉਂਦਾ ਹੈ ਤੇ ਇਹ ਜਿਹੜਾ ਲੀਡਰ ਨੇ ਐਂਡ ਐਮਐਲਏ ਨੇ ਜਿਹੜੇ ਐਮਪੀ ਨੇ ਜਿਹੜੇ ਮੰਤਰੀ ਹੈ ਇਹਨਾਂ ਨੂੰ ਵੀ ਧਿਆਨ ਦੇਣ ਦੀ ਜ਼ਰੂਰਤ ਹੈ ਕਿ ਇਹਨਾਂ ਦੇ ਜਿਹੜੇ ਪੱਤਰਕਾਰਾਂ ਦੇ ਪਰਿਵਾਰ ਨੇ ਇਹਨਾਂ ਵੱਲ ਵੀ ਧਿਆਨ ਦੇਣਾ ਚਾਹੀਦਾ ਇਹਨਾਂ ਨੂੰ ਕੁਝ ਸਹੂਦਾਵਾਂ ਦੇਣੀਆਂ ਚਾਹੀਦੀਆਂ ਨੇ ਬਿਆਨ ਜਿਹੜੇ ਨੇ ਉਹ ਤੁਸੀਂ ਇਹਨਾਂ ਨੂੰ ਕਿਸ ਲੈਵਲ ਤੇ 네ਗੇਟਿਵ ਲੈ ਕੇ ਚੱਲਦੇ ਜੇ ਪੋਜੀਟਿਵ ਲੈ ਕੇ ਚੱਲਦੇ ਜੇ ਜੇਕਰ ਸੂਬਾ ਸਰਕਾਰ ਨੇ ਪਹਿਲਾਂ ਕਾਂਗਰਸ ਨੇ ਔਰਤਾਂ ਨੂੰ ਇੱਕ ਆਧਾਰ ਕਾਰਡ ਤੇ ਬੱਸ ਦਾ ਸਫ਼ਰ ਫ੍ਰੀ ਕਰ ਦਿੱਤਾ ਮਾਫ ਕਰ ਦਿੱਤਾ ਹੈ ਤੇ ਜਿਹੜੇ ਪੱਤਰਕਾਰਾਂ ਦੀ ਮੰਗ ਕੀ ਮੈਂ ਮਨਦੀਪ ਸਿੰਘ ਰਾਜਨ ਜ਼ਿਲ੍ਹਾ ਵਾਈਸ ਪ੍ਰਧਾਨ ਪ੍ਰਸੈਸ ਸੰਘਰਸ਼ ਜਰਨਲਿਸਟ ਐਸੋਸੀਏਸ਼ਨ ਅੱਜ ਜੂਨਨ ਦੀ ਅਹਿਮ ਮੀਟਿੰਗ ਹੈ ਜ਼ਿਲ੍ਹਾ ਪ੍ਰਧਾਨ ਪਸ਼ਪਿੰਦਰ ਸਿੰਘ ਬਰੰਟੀ ਔਰ ਸਰਪ੍ਰਸਤ ਤਰਸੀਮ ਸਿੰਘ ਪਪਾਲ ਜੀ ਦੀ ਅਗਵਾਈ ਵਿੱਚ ਤਰਨਤਾਰਨ ਵਿਖੇ ਹੋਈ ਹੈ ਔਰ ਇਸ ਵਿੱਚ ਸਾਡੇ ਰਾਸ਼ਟਰੀ ਪ੍ਰਧਾਨ ਸ੍ਰੀ ਸੰਜੀਪ ਪੋਨਜੀ ਔਰ ਅੰਮ੍ਰਿਤਸਰ ਤੋਂ ਰਜੇਸ਼ ਕੌਂਡਲ ਜੀ ਦੀ ਅਗਵਾਈ ਦੇ ਵਿੱਚ ਟੀਮ ਪਹੁੰਚੀ ਹੈ ਔਰ ਮੀਟਿੰਗ ਦੇ ਵਿੱਚ ਪੱਤਰਕਾਰ ਭਾਈਚਾਰੇ ਨੂੰ ਆਉਂਦੀਆਂ ਮੁਸ਼ਕਲਾਂ ਸੰਬੰਧੀ ਵਿਚਾਰ ਵਟਾਂਦਰਾ ਕੀਤਾ ਗਿਆ ਹੈ ਤਾਂ ਕਿ ਇਹਨਾਂ ਦਾ ਹੱਲ ਲਈ ਸੰਘਰਸ਼ ਵਿਢਿਆ ਜਾ ਸਕੇ। ਪਰ ਇਸ ਮੌਕੇ ਅਸੀਂ ਪੱਤਰਕਾਰਾਂ ਵਾਸਤੇ ਸਾਡੀ ਜੂਨੀਅਨ ਦੇ ਜਿਹੜੇ ਪੱਤਰਕਾਰ ਨੇ ਉਹਨਾਂ ਵਾਸਤੇ ਜੂਨੀਅਨ ਵੱਲੋਂ ਸਟicker ਜਿਹੜੇ ਨੇ ਉਹ ਜਾਰੀ ਕੀਤੇ ਗਏ ਨੇ ਤਾਂ ਕਿ ਜਿਹੜਾ ਜੂਨੀਅਨ ਦਾ ਲੋਗੋ ਜਿਹੜਾ ਉਸ ਦਾ ਦੂਰ ਤੋਂ ਹੀ ਪਤਾ ਚੱਲ ਸਕੇ ਕਿ ਇਹ ਇਸ ਸੰਸਥਾ ਦੇ ਨਾਲ ਸੰਬੰਧਿਤ ਪੱਤਰਕਾਰ ਨੇ ਕਿਉਂਕਿ ਪ੍ਰੈਸ ਦਾ ਜਿਹੜਾ ਨਾਮ ਲਿਖ ਕੇ ਬਹੁਤ ਸਾਰੇ ਪੱਤਰਕਾਰ ਨਜਾਇਜ਼ ਤੌਰ ਤੇ ਵੀ ਜਿਹੜੇ ਨੇ ਉਹ ਆਪਣਾ ਦੁਰਵਰਤੋਂ ਕਰਦੇ ਨੇ ਪ੍ਰੈਸ ਸ਼ਬਦ ਦੀ ਔਰ ਜੂਨੀਅਨ ਦੇ ਨਾਲ ਜਿਹੜੇ ਪੱਤਰਕਾਰ ਜੁੜਦੇ ਨੇ ਉਹਨਾਂ ਦਾ ਬਕਾਇਦਾ ਜਿਹੜਾ ਆ ਆਈਡੀ ਕਾਰਡ ਲੈ ਕੇ ਔਰ ادارے ਦਾ ਆਈਡੀ ਕਾਰਡ ਜਿਹੜਾ ਆ ਉਹ ਲੈ ਕੇ ਉਹਨੂੰ ਸ਼ਾਮਲ ਕੀਤਾ ਜਾਂਦਾ ਜਿਸ ਤੋਂ ਜਿਹੜਾ ਸਪਸ਼ਟ ਹੈ ਕਿ ਇਹ ਜੈਨੂਨ ਪੱਤਰਕਾਰ ਜਿਹੜੇ ਨੇ ਉਹਨਾਂ ਕੋਲ ਹੀ ਜਿਹੜੇ ਆ ਜੂਨੀਅਨ ਦੇ ਲੋਗੋ ਲੱਗੇ ਜਿਹੜੇ ਸਟicker ਹੋਣਗੇ ਤਾਂ ਕਿ ਪ੍ਰਸ਼ਾਸਨ ਨੂੰ ਕੋਈ ਮੁਸ਼ਕਲ ਨਾ ਆਵੇ ਸਾਡੀ ਮੇਰਾ ਨਾਮ ਪੁਸ਼ਪਿੰਦਰ ਸਿੰਘ ਬੰਟੀ ਹੈ ਜੀ ਮੈਂ ਜ਼ਿਲ੍ਹਾ ਪ੍ਰਧਾਨ ਆ ਪ੍ਰੈਸ ਸੰਘਰਦ ਜਲ ਸਿਚੁਏਸ਼ਨ ਤਰਨਤਨ ਕਾਇਦੋਂ ਤੇ ਅੱਜ ਜੂਨੀਅਨ ਦੇ ਕਾਰਡ ਜਾਰੀ ਕੀਤੇ ਗਏ ਆ ਪੱਤਰਕਾਰ ਭਾਈਚਾਰੇ ਨੂੰ ਤੇ ਮੀਟਿੰਗ ਕੀਤੀ ਗਈ ਹੈ ਜੂਨੀਅਨ ਦੀ ਜਿਦੇ ਵਿੱਚ ਇੱਕ ਦੇ ਗੱਡੀਆਂ ਤੇ ਮੋਟਰਸਾਈਕਲਾਂ ਨੂੰ ਸਟਿੱਕਰ ਜਾਰੀ ਕੀਤੇ ਗਏ ਆ ਪੱਤਰਕਾਰਾਂ ਦੇ ਆਉਂਦੀਆਂ ਮੁਸ਼ਕਲਾਂ ਦੇ ਵਿਚਾਰ ਵਟਾਂਦਰਾ ਕੀਤੇ ਤੇ ਇੱਥੇ ਸਾਡੇ ਰਾਸ਼ਟਰੀ ਪ੍ਰਧਾਨ ਸੰਜੀਪ ਪੁੰਜੀ ਵੀ ਅੱਜ ਵਿਸ਼ੇਸ਼ ਤੌਰ ਤੇ ਪਹੁੰਚੇ ਆ ਔਰ ਜ਼ਿਲ੍ਹਾ ਪ੍ਰਧਾਨ ਅੰਮ੍ਰਿਤਸਰ ਤੋਂ ਕੌਂਡਲ ਸਾਹਿਬ ਪਹੁੰਚੇ ਆ ਉਹਨਾਂ ਨੇ ਵੀ ਪੱਤਰਕਾਰਾਂ ਨੂੰ ਵਿਸ਼ਵਾਸ ਦਿਵਾਇਆ ਕਿ ਉਹ ਪੱਤਰਕਾਰ ਭਾਈ ਚਰਨਾ ਚਟਾਨਾਂ ਵਾਂਗ ਖੜੇ ਆ ਔਰ ਪੱਤਰਕਾਰਾਂ ਨੂੰ ਆਉਂਦੀਆਂ ਮੁਸ਼ਕਲਾਂ ਦੇ ਸਬੰਧ ਦੇ ਵਿੱਚ ਹਰ ਵਕਤ ਜਦੋਂ 24 ਘੰਟੇ ਉਹ ਹਾਜ਼ਰ ਰਹਿਣਗੇ ਜੀ ਆਪਣਾ ਨਾਮ ਦੱਸਿਓ ਜੀ ਤੇ ਅੱਜ ਦੀ ਮੀਟਿੰਗ ਦਾ ਟੀਜੰਡਾ ਸੀ ਮੇਰਾ ਨਾਮ ਜੀ ਤਰਸੀਮ ਸਿੰਘ ਪਪਾਲ ਤੇ ਮੈਂ ਜੀ ਸਰਪ੍ਰਸਤ ਦੀ ਸੇਵਾ ਕਰ ਰਿਆਂ ਜ਼ਿਲ੍ਹਾ ਤਰਨਤਾਰਨ ਤੋਂ ਅੱਜ ਅਸੀਂ ਸ੍ਰੀ ਸੰਜੀਪ ਪੁੰਜ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਮੀਟਿੰਗ ਰੱਖੀ ਸੀ ਸਾਰੇ ਜ਼ਿਲ੍ਹੇ ਦੀ ਯੂਨੀਅਨ ਦੇ ਜਿੰਨੇ ਮੈਂਬਰ ਸੀਗੇ ਅਹੁਦੇਦਾਰ ਸਾਹਿਬ ਸੀਗੇ ਔਰ ਕੁਝ ਪੱਤਰਕਾਰਾਂ ਨੂੰ ਜਿਹੜੀਆਂ ਮੁਸ਼ਕਲਾਂ ਆਉਂਦੀਆਂ ਸੀਗੇ ਉਹ ਮਸਲੇ ਵਿਚਾਰੇ ਗਏ ਆ ਔਰ ਜਿਨੇ ਇਹਨਾਂ ਦੇ ਕਾਰਡ ਨਵੇਂ ਬਣੇ ਸੀ ਸਾਰਿਆਂ ਨੂੰ ਉਹ ਬੰਦੇ ਗਏ ਨੇ ਕਾਰਡ ਅਹੁਦੇਦਾਰੀਆਂ ਦੇ ਮੈਂਬਰਾਂ ਦੇ ਉਹਨਾਂ ਨੂੰ ਕਾਰਡ ਦਿੱਤੇ ਗਏ ਔਰ ਇਸ ਦੇ ਵਿੱਚ ਖਾਸ ਤੌਰ ਤੇ ਸਜੀਪ ਪੁੰਜੀ ਕੁੰਡਲ ਸਾਹਿਬ ਪਹੁੰਚੇ ਸੀ ਔਰ ਵੱਖ-ਵੱਖ ਮਸਲੇ ਜਿਹੜੇ ਨੇ ਜਿਹੜੀਆਂ ਦਰਪੇਸ਼ ਮੁਸ਼ਕਲਾਂ ਪੱਤਰਕਾਰਾਂ ਨੂੰ ਫੀਲਡ ਦੇ ਵਿੱਚ ਆਉਂਦੀਆਂ ਨੇ ਉਨਾ ਸਬੰਧੀ ਜਿਹੜਾ ਵਿਚਾਰ ਵਟਾਂਦਰਾ ਕੀਤਾ ਗਿਆ ਔਰ ਸਰਕਾਰ ਦੇ ਇਹ ਕੁਝ ਮਸਲੇ ਧਿਆਨ ਦੇ ਵਿੱਚ ਜਿਹੜੇ ਲਿਆਉਣ ਵਾਲੇ ਸੀ ਜਿ ਤਰ੍ਹਾਂ ਪੱਤਰਕਾਰਾਂ ਨੂੰ ਮੁਸ਼ਕਲਾਂ ਆਉਂਦੀਆਂ ਬੱਸ ਕਰਾਇਆ ਜੈਲੋ ਕਾਰਡ ਤੇ ਇਹਨਾਂ ਬਾਰੇ ਵੀ ਜਿਹੜੇ ਵਿਚਾਰ ਵਟਾਂਦਰੇ ਕੀਤੇ ਗਏ ਔਰ ਅਗਲੀ ਮੀਟਿੰਗ ਦੇ ਵਿੱਚ ਅਸੀਂ ਇਹ ਜਿਹੜਾ ਕੋਈ ਸਾਫ ਬਣਾ ਕੇ ਸਾਰਾ ਤੇ ਅਸੀਂ ਜ਼ਿਲ੍ਹਾ ਪੱਧਰੀ ਜਿਹੜਾ ਵਾ ਕੋਸ਼ਿਸ਼ ਕਰਾਂਗੇ ਪ੍ਰਸ਼ਾਸਨ ਨੂੰ ਮਿਲਣੀ ਤੇ सीएम ਸਾਹਿਬ ਤਾਂ ਕੋਈ ਮਿਲ ਕੇ ਜਿੰਨੀਆਂ ਵੀ ਪੱਤਰਕਾਰਾਂ ਨੂੰ ਮੁਸ਼ਕਲਾਂ ਆਉਂਦੀਆਂ ਉਹਨਾਂ ਦੇ ਸਬੰਧ ਵਿੱਚ ਜਿਹੜੀ ਗੱਲਬਾਤ ਕੀਤੀ ਹੈ ਅੱਜ ਗੱਡੀਆਂ ਨੂੰ ਜਿਹੜੇ ਸਾਡੇ ਕਿਉਂਕਿ ਅੱਜ ਕੱਲ ਜਿਹੜਾ ਹਰ ਇੱਕ ਪੱਤਰਕਾਰ ਲਿਖੀ ਫਿਰਦਾ ਤੇ ਵੱਖ-ਵੱਖ ਯੂਨੀਅਨਾਂ ਜਿਲੇ ਦੀਆਂ ਦੀਆਂ ਅਸੀਂ ਆਪਣੀ ਪ੍ਰੈਸ ਸੰਘਰਸ਼ ਯੂਨੀਅਨ ਦੇ ਜਿਹੜੇ ਸਟਿੱਕਰ ਆ ਉਹ ਗੱਡੀਆਂ ਤੇ ਔਰ ਮੋਟਰਸਾਈਕਲਾਂ ਤੇ ਲਾਉਣ ਵਾਸਤੇ ਦਿੱਤੇ ਵੀ ਗਏ ਔਰ ਕੁਝ ਗੱਡੀਆਂ ਤੇ ਲਾਏ ਗਏ ਜਦ ਕੇ ਉੱਤੋਂ ਤੁਹਾਨੂੰ ਦੂਰੋਂ ਹੀ ਪਤਾ ਲੱਗ ਜਾਏਗਾ ਕਿ ਇਹ ਪ੍ਰੈਸ ਸੰਘ ਅਰਸ ਜਰਨਲਿਸਟ ਐਸੋਸੀਏਸ਼ਨ ਦੇ ਮੈਂਬਰ ਨੇ ਜਾਂ ਉਦੇਦਾਰ ਨੇ ਜੋ ਪੱਤਰਕਾਰ ਨੇ ਇਹਦੇ ਤੋਂ ਪਤਾ ਲੱਗਦਾ ਕਿ ਇਹ ਐਸ ਯੂਨੀਅਨ ਦੇ ਨਾਲ ਸੰਬੰਧਿਤ ਬੰਦੇ